ਜਗਜੀਤ ਸਿੰਘ ਡੱਲੇਵਾਲ ਹੁਣ ਕਿਸਾਨ ਆਗੂ ਦੇ ਨਾਲ-ਨਾਲ ਲੋਕ ਨਾਇਕ ਵੀ ਬਣ ਗਏ ਨੇ। ਡੱਲੇਵਾਲ ਨੇ ਲੋਕਾਂ ਦੇ ਦਿਲਾਂ 'ਚ ਇੱਕ ਵੱਖਰਾ ਹੀ ਸਥਾਨ ਬਣਾ ਲਿਆ। ਦੱਸ ਦਈਏ ਕਿ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਕਿਸਾਨੀ ਮੰਗਾਂ ਨੂੰ ਲੈ ਕੇ ਖਨੌਰੀ ਬਾਰਡਰ ਤੇ ਮਰਨ ਵਰਤ ਤੇ ਬੈਠੇ ਹੋਏ ਕਰੀਬ 70 ਦਿਨ ਉਹਨਾਂ ਨੂੰ ਹੋ ਗਏ ਨੇ ਤੇ ਲੋਕਾਂ ਵੱਲੋਂ ਵੀ ਉਹਨਾਂ ਨੂੰ ਕਾਫੀ ਸਮਰਥਨ ਮਿਲ ਰਿਹਾ। ਇਸੇ ਦਰਮਿਆਨ ਹਰਿਆਣੇ ਦੇ ਇੱਕ ਨੌਜਵਾਨ ਨੇ ਡੱਲੇਵਾਲ ਪ੍ਰਤੀ ਆਪਣਾ ਪਿਆਰ ਦਿਖਾਉਂਦਿਆਂ ਉਹਨਾਂ ਦੀ ਤਸਵੀਰ ਆਪਣੇ ਵਿਆਹ ਵਾਲੇ ਕਾਰਡ ਤੇ ਛਪਵਾਈ, ਜਿਸ ਦੀ ਤਸਵੀਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਇਸ ਸੰਬੰਧੀ ਡੱਲੇਵਾਲ ਦੇ ਸੋਸ਼ਲ ਮੀਡੀਆ ਅਕਾਊਂਟ ਤੇ ਵੀ ਇੱਕ ਸਟੋਰੀ ਪਾਈ ਗਈ ਹੈ, ਜਿਸ 'ਚ ਲਿਖਿਆ ਗਿਆ ਹੈ ਕਿ ਹਰਿਆਣਾ ਕੈਥਲ ਜ਼ਿਲ੍ਹੇ ਦੇ ਪਿੰਡ ਗੋਣਾ ਦੇ ਨੌਜਵਾਨ ਵਿਕਰਮ ਚਹਿਲ ਨੇ ਜਗਜੀਤ ਸਿੰਘ ਡੱਲੇਵਾਲ ਦੀ ਫੋਟੋ ਆਪਣੇ ਵਿਆਹ ਦੇ ਕਾਰਡ ਤੇ ਪ੍ਰਿੰਟ ਕਰਵਾਈ। ਇਹ ਘਟਨਾ ਸਾਬਤ ਕਰਦੀ ਹੈ ਕਿ ਅੱਜ ਦੇਸ਼ ਦਾ ਕਿਸਾਨ ਇਸ ਗੱਲ ਨੂੰ ਸਮਝ ਰਿਹਾ ਹੈ ਕਿ ਡੱਲੇਵਾਲ ਕਿਸਾਨਾਂ ਦੀ ਅਗਲੀ ਪੀੜ੍ਹੀ ਖੇਤੀ ਤੇ ਜ਼ਮੀਨ ਬਚਾਉਣ ਲਈ ਆਪਣੇ ਲਈ ਆਪਣੇ ਸਰੀਰ ਤੇ ਪੀੜਾ ਸਹਿ ਕੇ ਇਤਿਹਾਸਿਕ ਅੰਦੋਲਨ ਕਰ ਰਹੇ ਨੇ। ਦੱਸ ਦਈਏ ਕਿ ਕਿਸਾਨ ਐਮਐਸਪੀ ਸਮੇਤ 13 ਮੰਗਾਂ ਨੂੰ ਲੈ ਕੇ ਅੰਦੋਲਨ ਕਰ ਰਹੇ ਨੇ, ਪਰ ਕੇਂਦਰ ਸਰਕਾਰ ਉਹਨਾਂ ਦੀ ਗੱਲ ਵੱਲ ਕੋਈ ਗੌਰ ਨਹੀਂ ਕਰ ਰਹੀ। ਕਿਸਾਨ ਕੇਂਦਰ ਸਰਕਾਰ ਨਾਲ ਗੱਲਬਾਤ ਕਰਨਾ ਚਾਹੁੰਦੇ ਨੇ, ਪਰ ਕੇਂਦਰ ਸਰਕਾਰ ਨੇ ਕਿੰਨਾ ਸਮਾਂ ਕੋਈ ਪ੍ਰਤੀਕਿਰਿਆ ਨਹੀਂ ਦਿੱਤੀ, ਜਿਸ ਤੋਂ ਬਾਅਦ ਇਹਨਾਂ ਮੰਗਾਂ ਕਰਕੇ ਡੱਲੇਵਾਲ ਖਨੌਰੀ ਬਾਰਡਰ ਤੇ ਮਰਨ ਵਰਤ ਤੇ ਬੈਠ ਗਏ। ਹੁਣ ਕੇਂਦਰ ਸਰਕਾਰ ਨੇ 14 ਫਰਵਰੀ ਨੂੰ ਕਿਸਾਨਾਂ ਨਾਲ ਮੀਟਿੰਗ ਕਰਨ ਦੀ ਗੱਲ ਕਹੀ ਹੈ। ਦੱਸ ਦਈਏ ਕਿ ਡੱਲੇਵਾਲ ਦੇ ਮਰਨ ਵਰਤ ਨੂੰ ਦੇਸ਼ ਭਰ ਦੇ ਕਿਸਾਨ ਸਮਰਥਨ ਦੇ ਰਹੇ ਨੇ ਤੇ ਹੁਣ ਡੱਲੇਵਾਲ ਕਿਸਾਨ ਆਗੂ ਦੇ ਨਾਲ-ਨਾਲ ਲੋਕ ਨਾਇਕ ਬਣਦੇ ਨਜ਼ਰ ਆ ਰਹੇ ਨੇ। ਲੋਕਾਂ ਦੇ ਦਿਲਾਂ 'ਚ ਡੱਲੇਵਾਲ ਲਈ ਪਿਆਰ ਇੰਨਾ ਵੱਧ ਗਿਆ ਕਿ ਉਹ ਆਪਣੇ ਵਿਆਹ ਵਾਲੇ ਕਾਰਡ ਤੇ ਕਿਸਾਨ ਆਗੂ ਦੀ ਤਸਵੀਰ ਪ੍ਰਿੰਟ ਕਰਵਾ ਰਹੇ ਨੇ।